ਹਾਂਜੀ ਪਿਆਰੇ ਦੋਸਤੋ, ਮੇਰੇ ਵੱਲੋਂ ਯਾਨੀ ਕਿ RavinderAbhunwala ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਰਾਮ ਰਾਮ, ਜੈ ਹਿੰਦ ਜੀ। ਅੱਜ ਫਿਰ ਇੱਕ ਵੀਡੀਓ ਲੈ ਕੇ ਹਾਜ਼ਰ ਹਾਂ, ਉਮੀਦ ਹੈ ਪਹਿਲਾਂ ਦੀ ਤਰ੍ਹਾਂ ਪਿਆਰ ਦਿਓਗੇ। ਪਿਛਲੇ ਇੱਕ ਦੋ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਆਪਾਂ ਦੇਖ ਰਹੇ ਹਾਂ ਕਿ ਇੱਕ ਬੜਾ ਟੌਪਿਕ, ਵੀਡੀਓ ਬੜੀ ਵਾਇਰਲ ਹੋ ਰਹੀ ਹੈ ਕਿ ਆਂਡੇ ਚੋਰ, ਆਂਡੇ ਚੋਰ ਬੜੀ ਬੜੀ ਵਾਇਰਲ ਕੀਤੀ ਜਾ ਰਹੀ ਹੈ ਉਹ ਵੀਡੀਓ। ਕੀ ਸੱਚ ਹੈ, ਕੀ ਝੂਠ ਹੈ, ਇਹ ਵੀਡੀਓ ਦੇਖ ਕੇ ਹੀ ਪਤਾ ਲੱਗਦਾ। ਤੇ ਜਿਵੇਂ ਆਪਾਂ ਦੇਖ ਰਹੇ ਹਾਂ ਕਿ ਆਪਣੇ ਦੇਸ਼ ਦੇ ਵਿੱਚ, ਆਪਣੇ ਪੰਜਾਬ ਦੇ ਵਿੱਚ, ਸਟੇਟ ਦੇ ਵਿੱਚ ਚੋਰੀਆਂ ਦੀਆਂ ਵਾਰਦਾਤਾਂ ਦਿਨੋਂ ਦਿਨ ਵੱਧ ਰਹੀਆਂ ਨੇ। ਚੋਰੀ ਕਿਸੇ ਤਰੀਕੇ ਦੀ ਹੋਵੇ, ਚੋਰੀ ਛੋਟੀ ਹੋਵੇ, ਵੱਡੀ ਹੋਵੇ, ਚੋਰੀ ਤਾਂ ਚੋਰੀ ਹੈ। ਬੜੀਆਂ ਮਾੜੀਆਂ ਆਦਤਾਂ ਨੇ। ਅਸੀਂ ਪੰਜਾਬ ਦੇ ਲੋਕਾਂ ਨੂੰ ਕਿੰਨਾ ਮਿਹਨਤੀ, ਹਨਾ, ਕਿੰਨਾ ਮਿਹਨਤੀ ਤੇ ਅਣਖ ਵਾਲਾ ਅਖਵਾਉਂਦੇ ਸੀ, ਹਨਾ, ਅਖਵਾਉਂਦੇ ਸੀ, ਮਤਲਬ ਹੈ ਨਹੀਂ ਹੁਣ ਤਾਂ ਮੇਰੇ ਖਿਆਲ 'ਚ ਇਹ ਗੱਲਾਂ ਖਤਮ ਹੁੰਦੀਆਂ ਜਾ ਰਹੀਆਂ ਨੇ। ਕਦੇ ਅਣਖੀਲੇ ਹੁੰਦੇ ਸੀ ਸਾਡੇ ਪੰਜਾਬ ਦੇ ਲੋਕ, ਸਾਡੇ ਪੰਜਾਬ ਦੇ ਗੱਭਰੂ, ਸਾਡੇ ਪੰਜਾਬ ਦੀ ਨੌਜਵਾਨੀ। ਤੇ ਇੱਕ ਤਾਂ ਨਸ਼ਿਆਂ ਦਾ ਦਰਿਆ ਜਿਹੜਾ ਚੱਲ ਰਿਹਾ, ਉਹਨੇ ਬੇੜਾ ਗਰਕ ਕਰਤਾ ਸਾਡੇ ਪੰਜਾਬ ਦੇ ਵਿੱਚ। ਦੂਜਾ ਉਹੀ ਕਾਰਨ ਹੈ, ਦਿਨੋਂ ਦਿਨ ਚੋਰੀਆਂ ਦੀਆਂ ਵਾਰਦਾਤਾਂ ਵੱਧਦੀਆਂ। ਬਹੁਤ ਚੋਰੀਆਂ ਹੋ ਰਹੀਆਂ ਨੇ, ਬਹੁਤ ਜ਼ਿਆਦਾ, ਅਲੱਗ-ਅਲੱਗ ਖੇਤਰਾਂ ਦੇ ਵਿੱਚ, ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਅਲੱਗ-ਅਲੱਗ। ਕੋਈ ਖੇਤਾਂ ਵਿੱਚੋਂ ਮੋਟਰਾਂ ਚੋਰੀ ਕਰਕੇ ਲੈ ਜਾ ਰਿਹਾ, ਕੋਈ ਘਰਾਂ ਦੇ ਵਿੱਚੋਂ ਦਿਨ ਦਿਹਾੜੇ ਲੁੱਟ ਰਿਹਾ, ਕੋਈ ਸੜਕਾਂ ਤੇ ਜਾਂਦਿਆਂ ਨੂੰ ਲੁੱਟ ਰਿਹਾ। ਕੀ ਯਾਰ, ਇਹ ਪੰਜਾਬ ਦਾ ਇਹ ਹਾਲ ਹੈ? ਇਹ ਪੰਜਾਬ ਸੀ ਸਾਡਾ, ਇਹ ਸਾਡੀ ਸ਼ਾਨ ਸੀ, ਇਹ ਸੋਨੇ ਦੀ ਚਿੜੀਆ ਸੀ। ਨਹੀਂ ਯਾਰ, ਇਹੋ ਜਿਹਾ ਤਾਂ ਨਹੀਂ ਕਦੇ ਸੋਚਿਆ ਸੀ ਵੀ ਸਾਡੇ ਪੰਜਾਬ ਦਾ ਆਹ ਹਾਲ ਹੋਊਗਾ। ਪਿੱਛੇ ਜਿਹਾ ਇੱਕ ਬੜੀ ਉਦੋਂ ਵੀ ਵੀਡੀਓ ਵਾਇਰਲ ਹੋਈ ਸੀ, ਖਬਰ ਬੜੀ ਚੱਲੀ ਸੀ, ਇੱਕ ਸੇਬਾਂ ਦਾ ਭਰਿਆ ਟਰੱਕ ਪਲਟ ਗਿਆ। ਕਿਸੇ ਨੇ ਉਸ ਡਰਾਈਵਰ ਦੀ, ਉਸ ਵੀਰ ਦੀ ਉਹਦੀ ਮਦਦ ਨਹੀਂ ਕੀਤੀ, ਉਲਟਾ ਉਹੀ ਸੇਬਾਂ ਦੀਆਂ ਪੇਟੀਆਂ ਚੱਕ ਚੱਕ ਕੇ ਲੋਕ ਆਪਣੇ ਘਰਾਂ ਦੇ ਵਿੱਚ ਲੈ ਗਏ। ਕਿਆ ਯਾਰ ਹੈ, ਕਦੇ ਕਦੇ ਤੁਸੀਂ ਸੇਬ ਨਹੀਂ ਦੇਖੇ? ਕਦੇ ਫਲ ਦੇਖਿਆ ਨਹੀਂ? ਕਦੇ ਕੁਝ ਖਾਧਾ ਨਹੀਂ ਇਸ ਤਰ੍ਹਾਂ ਦਾ? ਇੱਕ ਬੰਦਾ ਮਰਨ ਡਿਆ, ਉਹਦਾ ਇੰਨਾ ਨੁਕਸਾਨ ਹੋਣ ਲੱਗਿਆ ਤੇ ਤੁਸੀਂ ਉਹਦਾ ਸਮਾਨ ਚੁੱਕ ਚੁੱਕ ਕੇ, ਉਹਦੇ ਸੇਬਾਂ ਦੀਆਂ ਪੇਟੀਆਂ ਚੁੱਕ ਚੁੱਕ ਕੇ ਤੇ ਤੁਸੀਂ ਜਾ ਕੇ ਘਰਾਂ 'ਚ ਲੈ ਗਏ। ਕਿੰਨੀਆਂ ਫੋਟੋਆਂ, ਕਿੰਨੀਆਂ ਵੀਡੀਓ ਜਦੋਂ ਵਾਇਰਲ ਹੋਈਆਂ, ਕਿੰਨੀ ਸ਼ਰਮ ਆਈ ਹੋਣੀ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਇਹੋ ਜਿਹੇ ਕੰਮ ਕੀਤੇ ਹੈ। ਫਿਰ ਉਸ ਤੋਂ ਬਾਅਦ ਇੱਕ ਜੁੱਤੀਆਂ ਬੂਟਾਂ ਦਾ ਭਰਿਆ ਟਰੱਕ ਪਲਟਿਆ, ਉਹਦੇ ਵਿੱਚੋਂ ਵੀ ਲੋਕ ਇਸ ਤਰ੍ਹਾਂ ਜੋੜੇ ਚੱਕ ਚੱਕ ਕੇ ਲੈ ਗਏ ਜੁੱਤੀਆਂ ਦੇ। ਉਹ ਯਾਰ, ਤੁਹਾਨੂੰ ਜੁੱਤੀਆਂ ਦੀ ਘਾਟ ਹੈ ਅਸਲ ਦੇ ਵਿੱਚ। ਜਿਹੜੇ ਇਦਾਂ ਦੇ ਕੰਮ ਕਰਦੇ ਆ ਨਾ, ਤੁਹਾਨੂੰ ਜੁੱਤੀਆਂ ਦੀ ਘਾਟ ਹੈ। ਤੁਸੀਂ ਜੁੱਤੀਆਂ ਚੁੱਕ ਚੁੱਕ, ਜੋੜੇ ਚੁੱਕ ਚੁੱਕ ਲੈ ਗਏ। ਕਦੇ ਹਾਲ ਪੁੱਛਿਆ ਉਸ ਡਰਾਈਵਰ ਦਾ ਕੀ ਬਣਿਆ, ਉਸ ਮਾਲਕ ਦਾ ਕੀ ਬਣਿਆ ਜਿਹਦਾ ਇੰਨਾ ਨੁਕਸਾਨ ਹੋ ਗਿਆ? ਲੱਖ ਲਾਹਨਤ ਯਾਰ ਸਾਡੇ ਇਹੋ ਜਿਹੇ ਪੰਜਾਬੀ ਹੋਣ ਤੇ। ਪੰਜੇ ਉਂਗਲਾਂ ਇੱਕੋ ਜਿਹੀ ਨਹੀਂ ਹੁੰਦੀਆਂ, ਸਾਰੇ ਲੋਕ ਇੱਕੋ ਜਿਹੇ ਨਹੀਂ ਹੁੰਦੇ, ਪਰ ਜਿਹੜੇ ਇਹੋ ਜਿਹੇ ਲਾਹਨਤੀ ਸਾਡੇ ਸਾਹਮਣੇ ਆਉਂਦੇ ਆ ਵੀਡੀਓ ਦੇ ਵਿੱਚ, ਸ਼ਰਮ ਆਉਣੀ ਚਾਹੀਦੀ ਸਾਨੂੰ ਪੰਜਾਬੀ ਅਖਵਾਉਣ ਤੇ। ਸਾਡਾ ਦੇਸ਼ ਮਹਾਨ, ਇਹਨਾਂ ਕੰਮਾਂ ਕਰਕੇ ਅਸੀਂ ਮਹਾਨ ਬਣਨਾ?
ਬੜਾ ਗੁੱਸਾ ਆਉਂਦਾ ਇਹੋ ਜਿਹੀਆਂ ਵੀਡੀਓ ਵੇਖ ਕੇ, ਇਹੋ ਜਿਹੀਆਂ ਲੋਕਾਂ ਦਾ ਹਿਸਾਬ ਕਿਤਾਬ ਵੇਖ ਕੇ ਵੀ ਯਾਰ, ਕਿਸੇ ਚੀਜ਼ ਦੀ ਤੁਹਾਨੂੰ ਕਮੀ ਹੈ, ਭੁੱਖ ਹੈ, ਤੁਸੀਂ ਕਿਸੇ ਦਾ ਨਜਾਇਜ਼ ਫਾਇਦਾ ਉਠਾਉਂਦੇ ਹੋ। ਇੱਕ ਕੱਲ੍ਹ ਵੀਡੀਓ ਦੇਖ ਰਹੇ ਸੀ ਸੋਸ਼ਲ ਮੀਡੀਆ ਤੇ, ਇਹ ਵੀ ਬੜੀ ਵਾਇਰਲ ਹੋਈ ਸੀ, ਕਹਿੰਦੇ ਆਂਡੇ ਚੋਰ। ਕੋਈ ਸੱਜਣ ਗੱਡੀ ਤੇ ਆਇਆ, ਉੱਥੋਂ ਗਰੀਬ ਬੰਦੇ ਤੋਂ ਆਂਡੇ ਲਏ ਆ, ਰੱਖੇ ਗੱਡੀ ਦੇ ਵਿੱਚ, ਕਹਿੰਦੇ ਗੱਡੀ ਭਜਾ ਕੇ ਲੈ ਗਿਆ। ਇਹਦੀ ਕੀ ਸੱਚਾਈ ਹੈ, ਇਹ ਤਾਂ ਉਹ ਆਂਡਿਆਂ ਦੇ ਜਿਹੜੀ ਦੁਕਾਨ ਜਿਹਨੇ ਲਾਈ ਸੀ, ਉਹ ਮਾਲਕ ਦੱਸ ਸਕਦੇ ਨੇ, ਜਾਂ ਜੋ ਵੀਡੀਓ ਦੇ ਵਿੱਚ ਕੈਦ ਕੀਤਾ ਗਿਆ, ਜੋ ਲੋਕਾਂ ਨੇ ਵੀਡੀਓ ਦੇਖੀ ਹੈ, ਉਹਦੇ ਤੋਂ ਸਪਸ਼ਟ ਹੋ ਜਾਂਦਾ ਕਿ ਉਹਨਾਂ ਜਿਨ੍ਹਾਂ ਨੇ ਆਂਡੇ ਚੱਕ ਕੇ ਲੈ ਗਏ ਗੱਡੀ ਦੇ ਵਿੱਚ, ਉਹਨਾਂ ਨੇ ਸੱਚਮੁੱਚ ਸਕੈਨਰ ਤੇ ਪੈਸੇ ਭੇਜੇ ਸੀ ਜਾਂ ਨਹੀਂ ਭੇਜੇ ਸੀ। ਜੇ ਭੇਜੇ ਸੀ ਤਾਂ ਉਹ ਆਪਣੀ ਸਟੇਟਮੈਂਟ ਦੇਣਗੇ, ਆਪਣੀ ਸਫਾਈ ਪੇਸ਼ ਕਰਨਗੇ ਕਿ ਹਾਂ, ਅਸੀਂ ਆਹ ਭੇਜੇ ਸੀ ਜਾਂ ਸਾਡੇ ਪੈਸੇ ਉਹ ਵਾਪਸ ਆ ਗਏ, ਦੁਬਾਰਾ ਪਹੁੰਚੇ ਨਹੀਂ ਉਹਨਾਂ ਕੋਲੇ। ਪਰ ਯਾਰ, ਅਸੀਂ ਕਿਹੋ ਜਿਹੇ ਪੰਜਾਬ 'ਚ ਜੀ ਰਹੇ ਹਾਂ? ਕੀ ਕਰ ਰਹੇ ਹਾਂ ਯਾਰ? ਆਪਣੀ ਜਵਾਨੀ ਨੂੰ, ਆਪਣੇ ਆਉਣ ਵਾਲੀ ਪੀੜ੍ਹੀ ਨੂੰ ਅਸੀਂ ਕੀ ਸੰਦੇਸ਼ ਦੇ ਰਹੇ ਹਾਂ ਯਾਰ? ਬਚ ਜਾਓ ਯਾਰ, ਹੱਥੀਂ ਮਿਹਨਤ ਕਰ ਲਓ ਯਾਰ, ਮਿਹਨਤ ਕਰ ਲਓ। ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਕੋਈ ਕੰਮ ਛੋਟਾ ਵੱਡਾ ਨਹੀਂ ਹੁੰਦਾ। ਮਿਹਨਤ ਕਰਨੀ ਜ਼ਰੂਰੀ ਹੈ। ਜੇ ਮਿਹਨਤ ਕਰਾਂਗੇ ਨਾ, ਤੇ ਪਰਮਾਤਮਾ ਸਾਨੂੰ ਉਹਦਾ ਫਲ ਦੁੱਗਣਾ ਚੌਗੁਣਾ ਕਿੰਨਾ ਦਿੰਦਾ ਹੈ। ਚੋਰੀਆਂ 'ਚ ਕੀ ਪਿਆ? ਪੂਰੀ ਬਦਨਾਮੀ ਹੈ, ਬਦਨਾਮੀ। ਤੁਸੀਂ ਕਿੰਨੇ ਬਦਨਾਮ ਹੋ ਜਾਂਦੇ ਹੋ ਯਾਰ, ਜਦੋਂ ਵੀਡੀਓ ਦੇ ਵਿੱਚ ਆ ਜਾਂਦੇ ਹੋ। ਚਾਹੇ ਵੀਡੀਓ 'ਚ ਨਾ ਵੀ ਆਓ, ਉਹ ਪਰਮਾਤਮਾ ਦੀ ਜੋ ਵੀਡੀਓ ਚੱਲਦੀ ਹੈ ਨਾ, ਉਹ ਪਰਮਾਤਮਾ ਦਾ ਜਿਹੜਾ ਕੈਮਰਾ ਚੱਲਦਾ, ਉਹਦੇ ਤਾਂ ਸਭ ਕੁਝ ਦਿਸਦਾ। ਸ਼ਰਮ ਕਰ ਲਓ ਪੰਜਾਬੀਓ, ਸ਼ਰਮ ਕਰ ਲਓ। ਅਸੀਂ ਇੱਥੋਂ ਤੱਕ ਗਿਰ ਗਏ, ਅਸੀਂ ਇੱਥੇ ਥੱਲੇ ਆ ਗਏ ਇੰਨਾ ਕਿ ਸਾਡੀ ਮਾਨਸਿਕਤਾ ਇੱਥੇ ਚਲੀ ਗਈ ਹੈ, ਕਿਸੇ ਦਾ ਨਜਾਇਜ਼ ਫਾਇਦਾ ਉਠਾਉਣਾ। ਕਈ ਵਾਰ ਦੇਖਦੇ ਹਾਂ ਪੈਟਰੋਲ ਪੰਪ ਤੇ ਵੱਡੀਆਂ ਵੱਡੀਆਂ ਗੱਡੀਆਂ ਹੁੰਦੀਆਂ, ਕਿੰਨੀਆਂ ਵੀਡੀਓ ਵਾਇਰਲ ਹੁੰਦੀਆਂ, ਡੀਜ਼ਲ ਜਾਂ ਪੈਟਰੋਲ ਪਵਾਇਆ, ਗੱਡੀ ਭਜਾ ਕੇ ਲੈ ਗਿਆ। ਜਿਹੜਾ ਪੈਟਰੋਲ ਪੰਪ ਤੇ ਕੰਮ ਕਰਨ ਵਾਲਾ ਉਹਨਾਂ ਦਾ ਵਰਕਰ ਹੁੰਦਾ, ਮਾਲਕ ਨੇ ਉਹਦੇ ਖਾਤੇ 'ਚੋਂ ਪੈਸੇ ਕੱਟ ਲੈਣੇ ਆ ਵੀ ਉਹਦੀ ਗਲਤੀ ਹੈ। ਯਾਰ, ਕਿਸੇ ਦੀ ਬਾਂਹ ਫੜ ਕੇ ਅਗਲਾ ਰੋਕ ਲੇ, ਇੱਕ ਵਿਸ਼ਵਾਸ ਹੁੰਦਾ, ਇੱਕ ਇਤਬਾਰ ਹੁੰਦਾ। ਜਾਂ ਫਿਰ ਜਿਵੇਂ ਅੱਜ ਕੱਲ੍ਹ ਠੇਕੇ ਵਾਲਿਆਂ ਨੇ ਕੰਮ ਰੱਖਿਆ, ਉਦਾਂ ਕਰ ਲਓ, ਪਹਿਲਾਂ ਪੈਸੇ ਜਮ੍ਹਾਂ ਕਰਾਓ, ਫੇਰ ਮਿਲੂ ਸਮਾਨ। ਉਹੀ ਗੱਲ ਹੈ, ਜੇ ਪੈਟਰੋਲ ਪੰਪ ਤੇ ਪੈਟਰੋਲ ਡੀਜ਼ਲ ਪਾਉਣਾ, ਪਹਿਲਾਂ ਪੈਸੇ ਲਿਆ ਕਰਨ ਵੀ ਲਿਆ ਕਿੰਨੇ ਦਾ ਪਾਉਣਾ, ਫਿਰ ਪਾਵਾਂਗੇ। ਕੋਈ ਦੁਕਾਨਦਾਰ ਹੈ, ਪਹਿਲਾਂ ਪੈਸੇ ਹੱਥ 'ਚ ਫੜੇ, ਫੇਰ ਚੀਜ਼ ਦਿਆਂਗੇ। ਜਿਵੇਂ ਆ ਆਂਡੇ ਵੇਚਣ ਵਾਲੇ ਸੱਜਣ ਨਾਲ ਹੋਇਆ ਵੀ ਪਹਿਲਾਂ ਪੈਸੇ ਦਿਓ ਜੀ, ਕਿੰਨੀਆਂ ਟਰੇਆਂ ਲੈਣੀਆਂ, ਕਿੰਨੇ ਆਂਡੇ ਲੈਣੇ ਆ, ਫਿਰ ਪੈਕ ਕਰ ਦਿੰਦੇ ਆ ਜੀ, ਰੱਖ ਦਿੰਦੇ ਆ ਗੱਡੀ 'ਚ, ਜਿੱਥੇ ਕਹੋਗੇ ਉੱਥੇ ਰੱਖ ਦਿੰਦੇ ਆ। ਲਾਹਨਤ ਹੈ ਯਾਰ ਇਹੋ ਜਿਹੇ ਲੋਕਾਂ ਤੇ, ਇਹੋ ਜਿਹੇ ਸ਼ਰਮ ਆਉਣੀ ਚਾਹੀਦੀ ਇਹਨਾਂ ਲੋਕਾਂ ਨੂੰ ਕਿ ਅਸੀਂ ਇਹੋ ਜਿਹੀਆਂ ਠੱਗੀਆਂ ਠੋਰੀਆਂ ਕਰਦੇ ਹਾਂ। ਬਾਕੀ ਉਹ ਆਂਡਿਆਂ ਵਾਲੇ ਦੀ ਕੀ ਸੱਚਾਈ ਸੀ, ਇਹ ਉਹ ਦੱਸ ਸਕਦੇ ਨੇ, ਉਹ ਆਪਦਾ ਪੱਖ ਪੇਸ਼ ਕਰਦੇ ਆ ਜਾਂ ਕਰਨਗੇ। ਬਾਕੀ ਜੋ ਵੀਡੀਓ ਦੇਖਣ 'ਚ ਲੱਗਿਆ, ਜੋ ਲੋਕਾਂ ਨੇ ਅੰਦਾਜ਼ਾ ਲਾਇਆ ਜਾਂ ਉਹਨਾਂ ਦੇ ਮਾਲਕ ਦੇ ਕਹਿਣ ਤੇ ਜੋ ਸਾਹਮਣੇ ਸੱਚਾਈ ਆਈ ਹੈ ਵੀ ਉਹਨੂੰ ਗੱਡੀ ਭਜਾ ਕੇ ਲੈ ਗਏ ਸੀ, ਹਨਾ। ਐਦਾਂ ਨਹੀਂ ਕਰਨਾ ਚਾਹੀਦਾ ਬਾਈ ਜੀ। ਸਾਰੇ ਪੰਜਾਬੀਆਂ ਨੂੰ, ਦੇਸ਼ ਵਾਸੀਆਂ ਨੂੰ ਇਹੀ ਅਪੀਲ ਹੈ ਯਾਰ, ਮਿਹਨਤ ਦੀ ਖਾ ਲਓ, ਕਿਸੇ ਦਾ ਹੱਕ ਨਾ ਮਾਰੋ।
ਵੀਡੀਓ ਅੱਜ ਪਾਉਣੀ ਨਹੀਂ ਸੀ, ਪਰ ਇਹ ਜਦੋਂ ਕੱਲ੍ਹ ਦੀ ਵੀਡੀਓ ਦੇਖੀ ਹੈ ਨਾ, ਮਨ 'ਚ ਬੜੇ ਉਬਾਲੇ ਆਏ ਕਿ ਯਾਰ ਇਹਦੇ ਬਾਰੇ ਦੋ ਸ਼ਬਦ ਬੋਲੀਏ, ਬੋਲਣਾ ਬਣਦਾ ਵੀ ਹੈ। ਜਦੋਂ ਕਿਸੇ ਦੀ ਮਿਹਨਤ ਨੂੰ ਚੱਕ ਕੇ ਲੈ ਕੇ ਕੋਈ ਭੱਜਦਾ ਨਾ, ਕਿਸੇ ਦਾ ਹੱਕ ਮਾਰਦਾ, ਉਹਦੇ 'ਚ ਬੋਲਣਾ ਚਾਹੀਦਾ। ਸ਼ਾਇਦ ਕਿਸੇ ਨੂੰ ਇਹ ਗੱਲ ਸਮਝ ਕੇ, ਸੁਣ ਕੇ ਕੋਈ ਥੋੜ੍ਹੀ ਜਿਹੀ ਸੋਝੀ ਆ ਜੇ, ਕੋਈ ਸਮਝਦਾਰ ਹੋ ਜਾਣ। ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਹਰ ਵੀਡੀਓ ਨੂੰ ਲਾਈਕ ਸ਼ੇਅਰ ਕਰਦੇ ਹੋ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ।